ਜਿਹੜਾ ਆਪਾਂ ਕਹਿ ਰਹੇ ਸੀ ਨਾ ਇੱਕ ਸੌ ਤਿੰਨ ਪਰਸੈਂਟ ਦੀ।
ਹਾਂ ਹਾਂ ਇੱਕ ਸੌ ਤਿੰਨ ਪਰਸੈਂਟ।
ਹਾਂਜੀ ਹਾਂਜੀ ਇਹਦੇ 'ਚ।
ਮੰਗਲ ਆਉਣ ਦਾ ਮਕਸਦ ਨੱਕੇ ਤੇ ਗੇੜਾ ਮਾਰਨਾ ਹੈ। ਹਾਂ, ਵੀ ਚੋਰੀ ਨਾ ਹੋ ਜਾਏ ਕੋਈ।
ਇਹਨਾਂ ਨੇ ਆਪਣੇ ਦੋ ਹਜ਼ਾਰ ਕਰੋੜ ਦੇ ਘਟਾਲੇ ਨੂੰ ਲੋਕਾਂ ਦੇ ਵਿੱਚੋਂ ਬਾਹਰ ਰੱਖਣ ਵਾਸਤੇ ਇਹ ਮਸਲਾ ਚੁੱਕਿਆ।
ਇਹ ਤਾਂ ਨੱਕੇ ਤੇ ਗੇੜਾ ਮਾਰਨ ਵੀ ਕੋਈ ਖੱਡ ਖੁੱਡ ਲੀਕ ਨਾ ਹੋ ਜਾਏ ਇੱਧਰ ਉੱਧਰ। ਹਾਂ।
ਇਹ ਕੋਈ ਗੱਲ ਨਹੀਂ ਹੁੰਦੀ ਕਿ ਜਾ ਕੇ ਮਤਲਬ ਸੀਐਮ ਮਤਲਬ ਚਾਬੀਆਂ ਫੜ ਲੇ ਤਾਂ ਪਾਣੀ ਬੰਦ ਹੋ ਜਾਂਦਾ ਤੇ ਚਾਬੀਆਂ ਪੁਲਿਸ ਨੂੰ ਦੇ ਦਿਓ ਤਾਂ ਪਾਣੀ ਚਾਲੂ ਹੋ ਜਾਂਦਾ। ਇਹ ਮੈਂ ਸਮਝਦਾ ਕਿ ਇਹ ਪੰਜਾਬ ਸਰਕਾਰ ਦਾ ਫੇਲਰ। ਇਹਨਾਂ ਦੇ ਵਿੱਚ ਜਿਹੜੇ ਪਾਣੀ ਦੀ ਵੰਡ ਦੀ ਮੀਟਿੰਗ ਹੋਈ, ਉਸ ਵੇਲੇ ਪੰਜਾਬ ਸਰਕਾਰ ਨੇ ਆਪਣਾ ਉਹ ਪੱਖ ਜਿਹੜਾ ਉਹ ਸਹੀ ਢੰਗ ਨਾਲ ਨਹੀਂ ਰੱਖ ਸਕੇ, ਉੱਥੇ ਫੇਲਰ ਹੋਇਆ। ਉਸ ਫੇਲਰ ਨੂੰ ਛੁਪਾਉਣ ਵਾਸਤੇ ਇਹ ਸਾਰਾ ਡਰਾਮਾ ਲੋਕਾਂ ਨੂੰ ਕੀਤਾ ਜਾ ਰਿਹਾ, ਕਿਉਂਕਿ ਇਹ ਸਰਕਾਰ ਹੀ ਡਰਾਮੇਬਾਜ਼ੀ ਦੀ ਹੈ, ਸਰਕਾਰ ਹੀ ਗਲਤ ਫੈਸਲੇ ਕਰਨ ਵਾਲੀ ਸਰਕਾਰ ਹੀ ਝੂਠ ਬੋਲਣ ਵਾਲੀ ਸਰਕਾਰ। ਜਦ ਉੱਥੇ ਬੀਬੀਐਮਬੀ ਤੇ ਹਿੱਸਾ ਹੀ ਤਿੰਨਾਂ ਪ੍ਰਦੇਸ਼ਾਂ ਦਾ, ਮੇਨ ਹਿੱਸਾ ਤਿੰਨਾਂ ਪ੍ਰਦੇਸ਼ਾਂ ਦਾ, ਭਾਈ ਤਿੰਨਾਂ ਨੇ ਤੁਸੀਂ ਮੀਟਿੰਗ ਕਰਕੇ ਕੋਈ ਫੈਸਲਾ ਕੀਤਾ, ਤੁਸੀਂ ਆਪਣੀ ਮਰਜ਼ੀ ਨਾਲ ਇਹ ਥੋੜੀ ਪਾਣੀ ਕਿਸੇ ਦਾ ਬੰਦ ਕਰ ਸਕਦੇ। ਜੇ ਹੁਣ ਤੁਹਾਡੇ ਤੇ ਕੇਸ ਸਿਸੋਦੀਏ ਤੇ ਹੋਣ ਲੱਗਾ ਦੋ ਹਜ਼ਾਰ ਕਰੋੜ ਦਾ ਦਿੱਲੀ ਤੇ ਘਟਾਲੇ ਦਾ, ਤੁਸੀਂ ਉਹਨੂੰ ਛੁਪਾਉਣ ਵਾਸਤੇ ਪਾਣੀ ਦਾ ਮਸਲਾ ਲੈ। ਇਸ
ਪਰ ਉਹ ਉਹ- ਉਹ ਵੀ ਤਾਂ ਭਗਵੰਤ ਮਾਨ ਹੋਣੀ ਵੀ ਇਹੀ ਕਹਿ ਰਹੇ ਨੇ ਵੀ ਸਾਡੇ ਕੋਲ ਪਾਣੀ ਫਾਲਤੂ ਨਹੀਂ ਹੈ, ਬੀਜੇਪੀ ਧੱਕੇ ਨਾਲ ਪਾਣੀ ਦਵਾਉਣਾ ਚਾਹੁੰਦੀ ਹੈ, ਕੇਂਦਰ ਧੱਕੇ ਨਾਲ ਪਾਣੀ ਦਵਾਉਣਾ ਚਾਹੁੰਦੀ ਹੈ, ਕਿਉਂਕਿ ਹਰਿਆਣੇ ਤੇ ਰਾਜਸਥਾਨ 'ਚ ਬੀਜੇਪੀ ਸਰਕਾਰ ਹੈ।
ਦੇਖੋ, ਸਰਕਾਰ ਕਿਤੇ ਵੀ ਹੋ ਸਕਦੀ, ਕੱਲ੍ਹ ਨੂੰ ਪੰਜਾਬ 'ਚ ਵੀ ਆ ਸਕਦੀ ਸਤਾਈ ਦੇ ਵਿੱਚ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਹਰਿਆਣਾ ਤੇ ਪੰਜਾਬ ਸਰਕਾਰ ਆਮੋ ਸਾਹਮਣੇ ਹੈ। ਭਗਵੰਤ ਮਾਨ ਹੋਰਾਂ ਦੇ ਵੱਲੋਂ ਅੱਜ ਆਲ ਪਾਰਟੀ ਮੀਟਿੰਗ ਸੱਦੀ ਗਈ, ਜਿਸ ਤੋਂ ਬਾਅਦ ਹੁਣ ਸੋਮਵਾਰ ਨੂੰ ਇੱਕ ਦਿਨ ਦਾ ਸੈਸ਼ਨ ਰੱਖੇ ਜਾਣ ਦੀ ਗੱਲ ਸਾਹਮਣੇ ਆ ਰਹੀ ਹੈ। ਪਰ ਇਸ ਸਾਰੇ ਮੁੱਦੇ ਦੇ ਵਿਚਕਾਰ, ਇਸ ਸਾਰੇ ਵਿਵਾਦ ਦੇ ਵਿੱਚ ਹੁਣ ਜਿਹੜਾ ਸੈਸ਼ਨ ਹੋਣਾ ਉਸ ਦੇ ਵਿੱਚ ਬੀਜੇਪੀ ਦੇ ਵਿਧਾਇਕਾਂ ਦਾ ਕਿਸ ਪ੍ਰਕਾਰ ਦਾ ਸਟੈਂਡ ਰਹੇਗਾ? ਹਾਲਾਂਕਿ ਅੱਜ ਦੀ ਮੀਟਿੰਗ ਦੇ ਵਿੱਚ ਬੀਜੇਪੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਵੀ ਪਹੁੰਚੇ ਔਰ ਹਾਂ ਪੱਖੀ ਰਵੱਈਆ ਸੁਨੀਲ ਜਾਖੜ ਹੋਣਾ ਦਾ ਪੰਜਾਬ ਦੇ ਪਾਣੀਆਂ ਦੇ ਲਈ ਰਿਹਾ, ਪਰ ਬੀਜੇਪੀ ਦੇ ਵਿਧਾਇਕ ਕਿਸ ਤਿਆਰੀ ਦੇ ਨਾਲ ਹੁਣ ਸੈਸ਼ਨ ਦੇ ਵਿੱਚ ਜਾਣਗੇ ਤਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਮੁਕੇਰੀਆਂ ਤੋਂ ਵਿਧਾਇਕ, ਬੀਜੇਪੀ ਦੇ ਵਿਧਾਇਕ ਨੇ ਜੰਗੀ ਲਾਲ ਮਹਾਜਨ ਜੀ। ਸਰ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਔਨ ਪੰਜਾਬ ਨਿਊਜ਼ ਚੈਨਲ ਨੂੰ ਬਹੁਤ ਬਹੁਤ ਵਧਾਈ ਹੈ ਕਿ ਉਹਨਾਂ ਨੇ ਅੱਜ ਦੇ ਇਸ ਪਾਣੀ ਦੇ ਮਸਲੇ ਵਾਸਤੇ ਸਮੇਂ ਕੱਢਿਆ। ਸਾਡੀ ਪਾਰਟੀ ਦੇ ਪ੍ਰਧਾਨ ਜਿਹੜੇ ਪੰਜਾਬ ਦੇ ਸੁਨੀਲ ਜਾਖੜ ਜੀ ਔਰ ਮਨੋਰੰਜਨ ਕਾਲੀਆ ਜੀ ਅੱਜ ਮੀਟਿੰਗ 'ਚ ਚੰਡੀਗੜ੍ਹ ਸ਼ਾਮਲ ਹੋਏ, ਉਹਨਾਂ ਨੇ ਆਪਣਾ ਪੱਖ ਉੱਥੇ ਰੱਖਿਆ। ਦੇਖੋ, ਅਸੀਂ ਸਾਡੀ ਪਾਰਟੀ ਰਾਸ਼ਟਰਵਾਦ ਦੀ ਸੋਚ ਰੱਖਦੀ ਹੈ, ਕੋਈ ਪ੍ਰਾਂਤਵਾਦ ਦੀ ਸੋਚ ਨਹੀਂ ਰੱਖਦੀ, ਰਾਸ਼ਟਰਵਾਦ ਦੀ ਸੋਚ ਰੱਖਦੀ ਹੈ। ਪਾਣੀ ਦਾ ਮਤਲਬ ਮਤਲਬ ਇਹ ਜਿਹੜਾ ਪਾਣੀ ਦਾ ਹੁਣ ਨਵਾਂ ਮਸਲਾ ਚੁਕੋਇਆ ਪੰਜਾਬ ਸਰਕਾਰ ਨੇ ਚੱਕਿਆ, ਕਿਉਂਕਿ ਇਹ ਰਾਸ਼ਟਰ ਦੀ ਸੋਚ ਕਰਕੇ ਨਹੀਂ ਚੱਕਿਆ। ਇਹਨਾਂ ਨੇ ਆਪਣੇ ਦੋ ਹਜ਼ਾਰ ਕਰੋੜ ਦੇ ਘਟਾਲੇ ਨੂੰ ਲੋਕਾਂ ਦੇ ਵਿੱਚੋਂ ਬਾਹਰ ਰੱਖਣ ਵਾਸਤੇ ਇਹ ਮਸਲਾ ਚੁੱਕਿਆ। ਇਹ ਕੋਈ ਗੱਲ ਨਹੀਂ ਹੁੰਦੀ ਕਿ ਜਾ ਕੇ ਮਤਲਬ ਸੀਐਮ ਮਤਲਬ ਚਾਬੀਆਂ ਫੜ ਲੇ ਤਾਂ ਪਾਣੀ ਬੰਦ ਹੋ ਜਾਂਦਾ ਤੇ ਚਾਬੀਆਂ ਪੁਲਿਸ ਨੂੰ ਦੇ ਦਿਓ ਤਾਂ ਪਾਣੀ ਚਾਲੂ ਹੋ ਜਾਂਦਾ। ਇਹ ਮੈਂ ਸਮਝਦਾ ਕਿ ਇਹ ਪੰਜਾਬ ਸਰਕਾਰ ਦਾ ਫੇਲਰ ਹੈ। ਪੰਜਾਬ ਦਾ ਸਰਕਾਰ ਦਾ ਫੇਲਰ ਇਸ ਕਰਕੇ ਵੀ ਹੈ ਕਿ ਜਿਸ ਵੇਲੇ ਪਾਣੀ ਦੀ ਵੰਡ ਵਾਸਤੇ ਆਲ ਪਾਰਟੀ ਮੀਟਿੰਗ ਹੋਈ ਸੀ, ਜਿਹੜੀ B B M B ਹੈ, ਉਹਦੇ ਵਿੱਚ ਭਾਈਵਾਲ ਪੰਜਾਬ, ਹਰਿਆਣਾ ਤੇ ਰਾਜਸਥਾਨ ਮੇਨ ਤਿੰਨ ਭਾਈਵਾਲ ਹੈ। ਇਹਨਾਂ ਦੇ ਵਿੱਚ ਜਿਹੜੇ ਪਾਣੀ ਦੀ ਵੰਡ ਦੀ ਮੀਟਿੰਗ ਹੋਈ, ਉਸ ਵੇਲੇ ਪੰਜਾਬ ਸਰਕਾਰ ਨੇ ਆਪਣਾ ਉਹ ਪੱਖ ਜਿਹੜਾ ਹੈ ਉਹ ਸਹੀ ਢੰਗ ਨਾਲ ਨਹੀਂ ਰੱਖ ਸਕੇ, ਉੱਥੇ ਫੇਲਰ ਹੋਇਆ। ਉਸ ਫੇਲਰ ਨੂੰ ਛੁਪਾਉਣ ਵਾਸਤੇ ਇਹ ਸਾਰਾ ਡਰਾਮਾ ਲੋਕਾਂ ਨੂੰ ਕੀਤਾ ਜਾ ਰਿਹਾ, ਕਿਉਂਕਿ ਇਹ ਸਰਕਾਰ ਹੀ ਡਰਾਮੇਬਾਜ਼ੀ ਦੀ ਹੈ, ਸਰਕਾਰ ਹੀ ਗਲਤ ਫੈਸਲੇ ਕਰਨ ਵਾਲੀ ਸਰਕਾਰ ਹੀ ਝੂਠ ਬੋਲਣ ਵਾਲੀ ਸਰਕਾਰ ਔਰ ਡਰਾਮਾ ਕਰਕੇ ਲੋਕਾਂ ਨੂੰ ਆਪਣੇ ਨਾਲ ਚਲਾ ਐਡਵਰਟਾਈਜ਼ਮੈਂਟ ਦੀ ਸਰਕਾਰ ਹੈ। ਇਸ ਕਰਕੇ ਇਹਨੂੰ ਸੋਚਣਾ ਚਾਹੀਦਾ ਕਿ ਪਾਣੀ ਤਾਂ ਵੈਸੇ ਹੀ ਮਤਲਬ ਆ ਧਰਤੀ ਚੋਂ ਘਟ ਰਿਹਾ, ਨੀਵਾਂ ਜਾ ਰਿਹਾ ਪਾਣੀ ਹਰ ਜਗ੍ਹਾ ਤੇ, ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ ਹੀ ਪਾਣੀ ਘਟ ਰਿਹਾ। ਔਰ ਪਾਣੀ ਨੂੰ ਬਚਾਉਣ ਵਾਲੇ ਪਾਸੇ ਤੁਰਨਾ ਚਾਹੀਦਾ, ਨਾ ਕਿ ਕਿਸੇ ਦਾ ਪਾਣੀ ਬੰਦ ਕਰ ਦਿਓ ਤੇ ਕਿਸੇ ਦਾ ਪਾਣੀ ਤਾਂ ਪੰਜਾਬ ਕੋ ਫਾਲਤੂ ਹੈ ਹੀ ਨਹੀਂ। ਜਦ ਕਿ ਅੱਗੇ ਇੱਕ ਸੌ
ਉਹੀ ਤਾਂ ਉਹੀ ਉਹੀ ਤਾਂ ਪੰਜਾਬ ਸਰਕਾਰ ਕਹਿ ਰਹੀ ਨਾ, ਸਾਡੇ ਕੋਲ ਪਾਣੀ ਨਹੀਂ ਹੈ, ਆਪਾਂ ਨਹੀਂ ਤੁਹਾਨੂੰ ਦੇ ਸਕਦੇ ਹਾਂ, ਸਾਡੇ ਤਾਂ ਅੱਗੇ ਝੋਨੇ ਦਾ ਸੀਜ਼ਨ ਸ਼ੁਰੂ ਹੋਣਾ।
ਗੱਲ ਇਹ ਆ, ਝੋਨੇ ਦਾ ਸੀਜ਼ਨ ਸਾਰੇ ਪਾਸੇ, ਸਾਰੇ ਪੰਜਾਬ 'ਚ ਕੀ ਸਾਰੇ ਹਰਿਆਣੇ 'ਚ ਹੈ, ਸਾਰੀਆਂ ਸਟੇਟਾਂ ਐਮਪੀ ਹੈ, ਸਭ ਬੰਗਾਲ ਤੱਕ ਝੋਨੇ ਦਾ ਸੀਜ਼ਨ ਹੈ। ਇਸ ਸੀਜ਼ਨ ਦੇ ਕਰਕੇ ਮਸਲਾ ਨਹੀਂ ਹੈਗਾ। ਮਸਲਾ ਇਹ ਹੈ ਕਿ ਜਦੋਂ ਪਾਣੀ ਦੀ ਵੰਡ ਹੋਣੀ ਸੀ ਉਦੋਂ ਤੁਸੀਂ ਆਪਣਾ ਮਸਲਾ ਕਿਉਂ ਨਹੀਂ ਸਹੀ ਢੰਗ ਨਾਲ ਰੱਖਿਆ? ਉਸ ਵੇਲੇ ਤੁਸੀਂ ਉਸ ਮਸਲੇ ਨੂੰ ਸਹੀ ਢੰਗ ਨਾਲ ਪੇਸ਼ ਨਹੀਂ ਕਰ ਸਕੇ, ਜਿਸ ਕਰਕੇ ਇਹ ਭੌੜਾ ਪਿਆ। ਹੁਣ ਤੁਹਾਨੂੰ ਸਮਝ ਆ ਗਈ ਕਿ ਹਾਂ ਵੀ ਅਸੀਂ ਪਾਣੀ ਇੱਕ ਸੌ ਪੰਦਰਾਂ ਜ਼ੋਨ ਤਾਂ ਪਹਿਲੇ ਡਾਰਕ ਜ਼ੋਨ 'ਚ ਪਾਣੀ ਸਾਡਾ ਪੰਜਾਬ ਦਾ, ਹੁਣ ਤੁਸੀਂ ਕਹਿੰਦੇ ਹੋ ਕਿ ਹਾਂ ਵੀ ਚਾਬੀਆਂ ਫੜ ਕੇ ਪਾਣੀ ਨਹੀਂ ਦੇਣਾ। ਲੇਕਿਨ ਜਦ ਉੱਥੇ B B M B ਤੇ ਹਿੱਸਾ ਹੀ ਤਿੰਨਾਂ ਪ੍ਰਦੇਸ਼ਾਂ ਦਾ, ਮੇਨ ਹਿੱਸਾ ਤਿੰਨਾਂ ਪ੍ਰਦੇਸ਼ਾਂ ਦਾ, ਭਾਈ ਤਿੰਨਾਂ ਨੇ ਤੁਸੀਂ ਮੀਟਿੰਗ ਕਰਕੇ ਕੋਈ ਫੈਸਲਾ ਕੀਤਾ, ਤੁਸੀਂ ਆਪਣੀ ਮਰਜ਼ੀ ਨਾਲ ਇਹ ਥੋੜੀ ਪਾਣੀ ਕਿਸੇ ਦਾ ਬੰਦ ਕਰ ਸਕਦੇ। ਜਿੰਨਾ ਤੁਸੀਂ ਪਹਿਲੇ ਵਾਧੂ ਕਿਉਂ ਦਿੱਤਾ ਜਦ ਸਾਡੇ ਕੋ ਪੰਜਾਬ ਕੋ?
ਉਹ ਕਹਿੰਦੇ ਜਿੰਨਾ ਜਿੰਨਾ ਮਾਪਦੰਡ ਹੈਗਾ ਪਾਣੀ ਦਾ, ਜਿੰਨਾ ਮਿਥਿਆ, ਉਹ ਪਾਣੀ ਤਾਂ ਆਪਾਂ ਆਲਰੇਡੀ ਦੇ ਚੁੱਕੇ ਹਾਂ, ਆਪਣੀ ਕਪੈਸਿਟੀ ਪੂਰੀ ਕਰ ਚੁੱਕੇ ਹਾਂ। ਅਸੀਂ ਉਹਦੇ ਬਾਵਜੂਦ ਕਹਿੰਦੇ ਚਾਰ ਹਜ਼ਾਰ ਕਿਊਸਿਕ ਪਾਣੀ ਦੇ ਰਹੇ ਹਾਂ।
ਪਰ ਅਸੀਂ ਕਹਿੰਦੇ ਕਿ ਭਾਈ ਪਾਣੀ ਦਿਓ ਨਾ ਦਿਓ ਫੈਸਲਾ ਤੁਹਾਡਾ, ਲੇਕਿਨ ਮਤਲਬ ਹੈ ਵੀ ਤੁਸੀਂ ਆਪਣੇ ਜੇ ਹੁਣ ਤੁਹਾਡੇ ਤੇ ਕੇਸ ਸਿਸੋਦੀਏ ਤੇ ਹੋਣ ਲੱਗਾ ਦੋ ਹਜ਼ਾਰ ਕਰੋੜ ਦਾ ਦਿੱਲੀ ਤੇ ਘਟਾਲੇ ਦਾ, ਤੁਸੀਂ ਉਹਨੂੰ ਛੁਪਾਉਣ ਵਾਸਤੇ ਪਾਣੀ ਦਾ ਮਸਲਾ ਲੈ। ਪਾਣੀ ਦਾ ਤਾਂ ਹਰ ਸਾਲ ਇਸੇ ਤਰ੍ਹਾਂ ਹੁੰਦਾ।
ਪਾਣੀ ਪਾਣੀ ਬੀਜੇਪੀ ਪਾਣੀ ਦੇ ਮਸਲੇ 'ਚ ਬਿਲਕੁਲ ਸਰਕਾਰ ਦੇ ਨਾਲ ਹੈ ਔਰ ਬੀਜੇਪੀ ਦੀ ਮੰਗ ਹੈ ਪੰਜਾਬ ਦੀ ਕਿ ਵੀ ਸਾਡੇ ਕੋਲ ਫਾਲਤੂ ਪਾਣੀ ਹੈ ਨਹੀਂ, ਅਸੀਂ ਫਾਲਤੂ ਪਾਣੀ ਕਿਸੇ ਨੂੰ ਦੇਣਾ ਨਹੀਂ।
ਹੂੰ ਇਹ ਤੁਹਾਡੀ ਨਿੱਜੀ ਰਾਏ ਜਾਂ ਫਿਰ ਬੀਜੇਪੀ ਦੇ?
ਇਹ ਸਾਡੀ ਬੀਜੇਪੀ ਦੀ ਰਾਏ ਹੈ ਕਿ ਭਾਈ ਫਾਲਤੂ ਪਾਣੀ ਜਾਂ ਪੰਜਾਬ ਕੋਲ ਹੈ ਨਹੀਂ, ਅਸੀਂ ਕਿਉਂ ਦਈਏ?
ਹੂੰ ਹੂੰ
ਅਸੀਂ ਇਸ ਗੱਲ ਤੇ ਖੜੇ ਹਾਂ ਅਸੀਂ।
ਹੂੰ ਪਰ ਕੇਂਦਰ ਸਰਕਾਰ ਤੁਹਾਡੀ ਆ, ਉਹ ਕਹਿੰਦੀ ਪਾਣੀ ਦਿਓ।
ਲੇਕਿਨ ਦੇਖੋ, ਕੇਂਦਰ ਸਰਕਾਰ ਕੋਲ ਮਹਿਕਮਾ ਬੀਬੀਐਮਬੀ ਦਾ ਕੇਂਦਰ ਸਰਕਾਰ ਕੋਲ ਹੈ, ਲੇਕਿਨ ਇਹ ਮੀਟਿੰਗ ਹੋ ਕੇ ਫੈਸਲੇ ਹੁੰਦੇ ਆ ਕਿ ਇੱਕ ਭਾਈਵਾਲ, ਜੇ ਤਿੰਨ ਭਾਈਵਾਲ ਆ ਤੇ ਇੱਕ ਭਾਈਵਾਲ ਥੋੜੀ ਕੋਈ ਫੈਸਲਾ ਕਰ ਸਕਦਾ, ਬਾਕੀਆਂ ਤੇ ਰਹਿ ਨਾ ਫੈਸਲਾ।
ਹੂੰ ਹੂੰ
ਤੁਸੀਂ ਮੀਟਿੰਗ ਸੱਦਦੇ, ਫਿਰ ਤੁਸੀਂ ਆਪਣੀ ਗੱਲ ਨਵੇਂ ਸਿਰੇ ਰੱਖਦੇ।
ਹੂੰ ਹੂੰ
ਇਹ ਥੋੜੀ ਕਾਪੇ ਤੇ ਆਪਣੇ ਘਰ 'ਚ ਫੈਸਲਾ ਕਰਕੇ ਤੁਰ ਪਓ ਆਪਣੀ ਗਲਤ।
ਪਰ ਉਹ ਕਹਿੰਦੇ ਉਹ ਕਹਿੰਦੇ ਬਿਨਾਂ ਦੱਸਿਆ ਹੀ ਇਹਨਾਂ ਨੇ ਡਾਇਰੈਕਟਰ ਬਦਲ ਦਿੱਤਾ ਆਪਣਾ, ਪਾਣੀ ਦੀ ਚੋਰੀ ਕਰਨ ਵਾਸਤੇ।
ਪਾਣੀ ਦੇਖੋ, ਪਾਣੀ ਡਾਇਰੈਕਟਰ ਬਦਲਣਾ ਨਾ ਬਦਲਣਾ ਉਹ ਉਸ ਮਸ਼ੀਨਰੀ ਦਾ ਕੰਮ ਹੈ, ਉਹਦੇ ਨਾਲ ਤਾਂ ਲੱਗਣੀ।
ਹੂੰ
ਅਸੀਂ ਤੇ ਕਹਿੰਦੇ ਕਿ ਸਾਡੇ ਕੋਲ ਜਦ ਪੰਜਾਬ ਕੋਲ ਫਾਲਤੂ ਪਾਣੀ ਹੈ ਨਹੀਂ, ਅਸੀਂ ਕਿਉਂ ਕਿਸੇ ਨੂੰ ਦਈਏ?
ਹੂੰ ਹੂੰ
ਪਾਣੀ ਉਹਨਾਂ ਦਿੰਦੇ ਜਿੰਨਾ ਉਹਨਾਂ ਦਾ ਕੋਟਾ, ਕਿਉਂ ਫਾਲਤੂ ਦਿੱਤਾ?
ਹੂੰ ਹੂੰ
ਇਸ ਕਰਕੇ ਇਹਦੇ ਵਿੱਚ ਕੋਈ ਦਮ ਨਹੀਂ ਲੱਗਦਾ ਕਿ ਹਾਂ ਵੀ ਇਹ ਕੁਛ ਠੀਕ ਹੈ, ਤੁਹਾਡੇ ਕੋਲ ਮੈਜੋਰਟੀ ਹੈ, ਤੁਹਾਡੇ ਕੋਲ ਐਮਐਲਏ ਹੈਗੇ ਆ, ਜੋ ਮਰਜ਼ੀ ਪਾਸ ਕਰੀਏ।
ਹੂੰ ਹੂੰ ਹੂੰ
ਸਦਨ ਦਾ ਸਦਨ ਸ਼ੁਰੂ ਹੋਊਗਾ, ਉੱਥੇ ਗੱਲ ਫੇਰ ਕਰਾਂਗੇ ਅਸੀਂ।
ਕਿਸ ਤਰੀਕੇ ਦੀ ਤਿਆਰੀ ਹੈ ਤੁਹਾਡੀ ਪਾਰਟੀ ਹਾਈ ਕਮਾਂਡ ਤੋਂ ਕੋਈ ਸੁਨੇਹਾ ਲੱਗਾ ਜੇ ਵੀ ਕਿਸ ਤਰੀਕੇ ਨਾਲ ਪੱਖ ਰੱਖਣਾ ਤੁਸੀਂ ਆਪਣਾ?
ਪਾਰਟੀ ਹਾਈ ਕਮਾ ਦੇਖੋ, ਅਸੀਂ ਆਪਣਾ ਪੱਖ ਵਿਧਾਨ ਸਭਾ 'ਚ ਰੱਖਾਂਗੇ ਨਾ, ਅਸੀਂ ਰੱਖਾਂਗੇ, ਪਰ ਜ਼ੋਰ ਸ਼ੋਰ ਨਾਲ ਪੱਖ ਰੱਖਾਂਗੇ।
ਹੂੰ ਹੂੰ
ਅਸੀਂ ਜਾਵਾਂਗੇ, ਜਿਸ ਵੇਲੇ ਵੀ ਸਦਨ ਸੱਦਦੇ ਅਸੀਂ ਜਾਵਾਂਗੇ, ਬਿਲਕੁਲ ਉੱਥੇ ਗੱਲ ਕਰਾਂਗੇ।
ਤੁਹਾਡੀ ਪ੍ਰਧਾਨ ਸਾਹਿਬ ਨਾਲ ਇਸ ਮੀਟਿੰਗ ਤੋਂ ਬਾਅਦ, ਅੱਜ ਜਿਹੜੀ ਮੀਟਿੰਗ ਹੋਈ ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਫਿਰ ਆਪਸ?
ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਹੋਈ, ਲੇਕਿਨ ਅਸੀਂ ਪਾਰਟੀ ਦਾ ਪੱਖ ਰੱਖਾਂਗੇ ਕਿ ਪਾਰਟੀ ਕੀ ਚਾਹੁੰਦੀ ਹੈ।
ਹੂੰ ਹੂੰ BJP
party BJP party Punjab ਦੀ ਪਾਰਟੀ ਇਹ ਨਹੀਂ ਚਾਹੁੰਦੀ ਕਿ ਸਾਡਾ ਫਾਲਤੂ ਪਾਣੀ ਕਿਸੇ ਕੋਲ ਜਾਵੇ।
ਹੂੰ
ਜੇ ਸਾਡੇ ਕੋਲ ਫਾਲਤੂ ਹੈ ਨਹੀਂ ਤੇ ਕਿਉਂ ਫਾਲਤੂ ਦਈਏ?
ਹੂੰ ਹੂੰ
ਜਿਸ ਵੇਲੇ ਸੀ ਉਹਲੇ ਦਿੱਤਾ ਉਹ ਇਹਨਾਂ ਦੀ ਕਮਜ਼ੋਰੀ ਹੈ। ਇਸ ਕਰਕੇ
ਹੂੰ ਪਰ ਉਹ ਉਹ ਵੀ ਤਾਂ ਭਗਵੰਤ ਮਾਨ ਹੋਣੀ ਵੀ ਉਹੀ ਕਹਿ ਰਹੇ ਨੇ ਵੀ ਸਾਡੇ ਕੋਲ ਪਾਣੀ ਫਾਲਤੂ ਨਹੀਂ ਹੈ, ਬੀਜੇਪੀ ਧੱਕੇ ਨਾਲ ਪਾਣੀ ਦਵਾਉਣਾ ਚਾਹੁੰਦੀ ਹੈ, ਕੇਂਦਰ ਧੱਕੇ ਨਾਲ ਪਾਣੀ ਦਵਾਉਣਾ ਚਾਹੁੰਦੀ ਹੈ, ਕਿਉਂਕਿ ਹਰਿਆਣੇ ਤੇ ਰਾਜਸਥਾਨ 'ਚ ਬੀਜੇਪੀ ਸਰਕਾਰ ਹੈ।
ਦੇਖੋ, ਸਰਕਾਰ ਕਿਤੇ ਵੀ ਹੋ ਸਕਦੀ, ਕੱਲ੍ਹ ਨੂੰ ਪੰਜਾਬ 'ਚ ਵੀ ਆ ਸਕਦੀ ਸਤਾਈ ਦੇ ਵਿੱਚ, ਇਹ ਥੋੜ੍ਹੀ ਕਿ ਪੰਜਾਬ 'ਚ ਨਹੀਂ, ਫਿਰ ਵੀ ਪਾਣੀ ਦਾ ਮਸਲਾ ਤਾਂ ਉਹੀ ਰਹਿਣਾ।
ਹੂੰ
ਉਹ ਤੇ ਜਿੰਨਾ ਹਿੱਸਾ ਜਿਹਦਾ ਹੈਗਾ, ਰਾਸ਼ਟਰ ਦੀ ਸੋਚ ਰੱਖਣੀ ਚਾਹੀਦੀ ਹੈ, ਜਿੰਨਾ ਹਿੱਸਾ ਹੈਗਾ ਓਨਾ ਦੇਣਾ ਚਾਹੀਦਾ।
ਹੂੰ ਹੂੰ
ਅਸੀਂ ਵਾਧੂ ਦੇਣ 'ਚ ਹੈ ਹੀ ਨਹੀਂ, ਜਾਂ ਸਾਡੇ ਕੋਲ ਫਾਲਤੂ ਹੈ ਨਹੀਂ ਤਾਂ ਅਸੀਂ ਕਿਉਂ ਦਈਏ?
ਹੂੰ ਹੂੰ ਹੂੰ
ਸਾਡੇ ਆਪਣੇ ਪਾਰਟੀ ਦੀ ਸੋਚ ਆਪਣੀ, ਅਸੀਂ ਨਹੀਂ ਦੇਣਾ।
ਹੂੰ
ਇਸ ਕਰਕੇ ਮਤਲਬ
ਪਰ ਉੱਥੇ ਤੁਹਾਡੀ ਤੁਹਾਡੀ ਸਰਕਾਰ ਹੈ, ਫਿਰ ਉੱਪਰੋਂ ਨਹੀਂ ਤੁਹਾਨੂੰ?
ਨਹੀਂ, ਉੱਪਰੋਂ ਕਾਹਨੂੰ ਹੈ, ਜਦ ਅਸੀਂ ਆਪਣੇ ਹੱਕ, ਅਸੀਂ ਪੰਜਾਬ ਦੇ ਹਿੱਤ ਆਪ ਹੀ ਸੋਚਣੇ, ਅਸੀਂ ਕਿਸੇ ਦੇ ਕਹੇ ਤਾਂ ਥੋੜ੍ਹੀ ਤਾਂ ਦੇਖਣੇ, ਅਸੀਂ ਤਾਂ ਪੰਜਾਬ ਦੇ ਹਿੱਤ ਅਸੀਂ ਆਪਣੇ
ਹੂੰ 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 ਉੱਤੋਂ ਪ੍ਰੈਸ਼ਰ ਪੈ ਗਿਆ ਕਿਤੇ ਪੰਜਾਬ ਦੇ ਦੋ ਵਿਧਾਇਕ ਨੇ, ਕਹਿੰਦੇ ਮੌਕਾ ਵੀ ਖੁੱਲ੍ਹਾ ਮਿਲਣਾ ਬੋਲਣ ਦਾ।
ਨਹੀਂ ਕੋਈ ਪ੍ਰੈ ਸਾਡੀ ਕੋਈ ਪ੍ਰੈਸ਼ਰ ਨਹੀਂ ਸਾਡੀ ਪਾਰਟੀ ਪਾਉਂਦੀ ਹੈ ਜੀ।
ਹੂੰ ਹੂੰ
ਸਾਨੂੰ ਬਿਲਕੁਲ ਆਜ਼ਾਦੀ ਦਿੱਤੀ ਦੀ ਆ, ਆਜ਼ਾਦੀ ਨਾ ਬੋਲੋ।
ਹੂੰ
ਇਸ ਕਰਕੇ ਅਸੀਂ ਆਪਣਾ ਜਿਹੜਾ ਨਿਭਾਵਾਂਗੇ ਆਪਣਾ ਕਰਤੱਵ ਜਿਹੜਾ ਪੰਜਾਬ ਦੇ ਪ੍ਰਤੀ ਹੈ, ਉਹ ਅਸੀਂ ਡਟ ਕੇ ਨਿਭਾ।
ਹੂੰ ਪਾਣੀ ਦੇ ਮੁੱਦੇ ਨੂੰ ਤੁਸੀਂ ਜਿਸ ਤਰੀਕੇ ਨਾਲ ਬੜਾ ਸਪਸ਼ਟ ਤੌਰ ਦੇ ਉੱਤੇ ਕਿਹਾ ਵੀ ਦੋ ਹਜ਼ਾਰ ਰੁਪਏ ਦਾ ਘੁਟਾਲਾ ਸੀ, ਉਹਨੂੰ ਛੁਪਾਉਣ ਦੇ ਵਾਸਤੇ ਪੰਜਾਬ ਸਰਕਾਰ ਹੁਣ ਪਾਣੀ ਦੇ, ਹਾਂ ਤੁਸੀਂ ਕਹਿੰਦੇ ਹੋ ਵੀ ਉਹਨੂੰ ਛੁਪਾਉਣ ਦੇ ਵਾਸਤੇ ਪਾਣੀ ਦਾ ਮੁੱਦਾ, ਮੁੱਦੇ ਤਾਂ ਪੰਜਾਬ ਦੇ ਵਿੱਚ ਹੋਰ ਬਹੁਤ ਨੇ, ਪਰ ਪਾਣੀ ਤਾਂ ਮੈਨੂੰ ਲੱਗਦਾ ਵੀ ਬੜਾ ਗੰਭੀਰਤਾ ਵਾਲਾ ਵਿਸ਼ਾ ਹੈ।
ਦੋ ਹਜ਼ਾਰ ਕਰੋੜ ਰੁਪਏ ਦਾ ਦੋ
ਇਹਦੇ ਵਿੱਚ ਤਾਂ ਹਰ ਪਾਰਟੀ ਅੱਜ ਇਕੱਠੀ ਹੋਈ, ਸਾਰਿਆਂ ਨੇ ਕਿਹਾ, ਤੁਹਾਡੇ ਪ੍ਰਧਾਨ ਸਾਹਿਬ ਨੇ ਵੀ ਕਿਹਾ, ਇਹਦੇ ਵਿੱਚ ਫਿਰ ਉਹ ਘੁਟਾਲੇ ਵੱਲ ਨੂੰ ਜੋੜ ਕੇ ਤੁਸੀਂ ਵੀ ਇੱਕ ਰਾਜਨੀਤਿਕ ਰੰਗਤ।
ਨਹੀਂ ਨਹੀਂ ਅਸੀਂ ਕਹਿੰਦੇ ਵੀ ਮੌਕੇ ਤੇ ਜਿਸ ਵੇਲੇ ਸਮਾਂ ਸੀ ਉੱਤੇ ਗੱਲ ਕਰਨ ਦਾ ਮੀਟਿੰਗ 'ਚ, ਉਹ ਲਈ ਕਿਉਂ ਨਹੀਂ ਪੰਜਾਬ ਸਰਕਾਰ ਨੇ ਕੀਤੀ?
ਹੂੰ ਹੂੰ
ਉਸ ਵੇਲੇ ਜਿੱਥੇ ਲੜਾਈ ਲੜਨੀ ਸੀ ਉੱਥੇ ਲੜਾਈ ਨਹੀਂ ਲੜ ਸਕੇ, ਇਹ ਪੰਜਾਬ ਸਰਕਾਰ ਦੀ ਕਮਜ਼ੋਰੀ ਹੈ।
ਹੂੰ ਹੂੰ
ਅਸੀਂ ਦੱਸਾਂਗੇ ਨਾ ਕਿ ਤੁਹਾਡੀ ਕਮਜ਼ੋਰੀ ਕਿੱਦਾਂ।
ਹੂੰ
ਉਸ ਵੇਲੇ ਤੇ ਜਿਸ ਵੇਲੇ ਕੋਈ ਚੀਜ਼ ਦੀ ਵੰਡ ਹੋਣੀ ਜਿਹੜੇ ਭਾਈਵਾਲਾਂ 'ਚ, ਹਾਂਜੀ, ਉਸ ਵੇਲੇ ਤੁਸੀਂ ਕੋਈ ਲੜਾਈ ਲੜੀ?
ਹੂੰ ਹੂੰ
ਆਪਣੀ ਉਸ ਨੂੰ ਕਮਜ਼ੋਰੀ ਨੂੰ ਛੁਪਾ ਕੇ, ਆਪਣੀ ਗਲਤੀ ਨੂੰ ਛੁਪਾਉਣ ਵਾਸਤੇ ਤੁਸੀਂ ਕੰਮ ਕਰ ਰਹੇ ਹੋ।
ਉਹ ਕਹਿੰਦੇ ਪਹਿਲਾਂ ਦੇ ਕੰਡੇ ਬੀਜੇ ਆ, ਸਿਰਫ ਪੰਜਾਂ ਤਿੰਨਾਂ ਸਾਡੇ ਤਾਂ ਸਾਲ ਹੀ ਤਿੰਨ ਹੋਏ ਆ, ਇਹ ਜਿਹੜੀਆਂ ਸਮਝੌਤੇ ਜੋ ਸਾਰਾ ਕੁਝ ਹੋਇਆ ਤਾਂ ਪਹਿਲਾਂ ਤੋਂ ਚੱਲਦਾ ਆ ਰਿਹਾ ਇਹਨਾਂ ਦਾ।
ਗੱਲ ਸੁਣੋ, ਇਹ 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 ਇਹੀ ਆਮ ਆਦਮੀ ਪਾਰਟੀ ਦੀ ਦਿੱਲੀ ਸਰਕਾਰ ਸੀ, ਉੱਥੇ ਕੀ ਕਰ ਲਿਆ?
ਤੁਹਾਡੀ ਵੀ ਗੱਲ ਹੈ, ਬੀਜੇਪੀ ਸਰਕਾਰ ਰਹੀ ਪੰਜਾਬ 'ਚ।
ਉਸ ਵੇਲੇ ਹਰਿਆਣੇ ਨੂੰ ਕਹਿੰਦੇ ਤੁਸੀਂ ਪਾਣੀ ਨਹੀਂ ਦਿੰਦੇ ਸਾਨੂੰ, ਉਹਨਾਂ ਜੇ ਪਾਣੀ ਖੁੱਲ੍ਹਾ ਦਿੱਤਾ ਤਾਂ ਹੁਣ ਪਾਣੀ ਹੁਣ ਪਾਣੀ ਨਹੀਂ ਪੂਰਾ ਹੋ ਰਿਹਾ ਉੱਥੇ।
ਹੂੰ ਹੂੰ ਹੂੰ
ਉੱਥੇ ਇਹਨਾਂ ਨੇ ਝਗੜਾ ਪਾਇਆ ਤੇ ਹਰਿਆਣੇ ਨਾਲ ਕਿਹਨੇ ਪਾਇਆ ਦਾ ਸੀ?
ਹੂੰ
ਤੇ ਹੁਣ ਉਹੀ ਝਗੜੇ, ਕਿਉਂਕਿ ਦਿੱਲੀ ਵਾਲੇ ਪੰਜਾਬ 'ਚ ਆ ਕੇ ਬਹਿ ਗਏ ਆ, ਉਹੀ ਝਗੜੇ ਉਹਨਾਂ ਨੂੰ ਉਜਾਗਰ ਕਰਨ ਡਏ ਆ।
ਹੂੰ
ਇੱਥੇ ਵੀ ਸਾਫ਼ ਹੋਣ ਵਾਲਾ ਹੀ ਕੰਮ ਹੈ, ਇਹ ਸਤਾਈ ਦੇ ਵਿੱਚ ਬਿਲਕੁਲ ਸਾਫ਼ ਹੋ ਜਾਣਾ।
ਹੂੰ ਹੂੰ
ਇਸ ਕਰਕੇ ਝਗੜੇ ਨਵੇਂ ਪਾਉਣੇ ਪਾ ਰਹੇ ਜੋ ਰਾਜਨੀਤੀ ਬਿਲਕੁਲ ਆਈ ਨਾਲ ਹੀ ਕਿ ਲੋਕ ਤਾਂ ਕਹਿੰਦੇ ਆ ਕਿ ਹਾਂ ਵੀ ਸਾਡੇ ਹੱਕ ਜਿਹੜੇ ਆ, ਸਾਡੇ ਹੱਕਾਂ ਦੀ ਰਾਖੀ ਬੀਜੇਪੀ ਹੀ ਕਰ ਸਕਦੀ ਹੈ, ਹੋਰ ਕੋਈ ਪਾਰਟੀ ਨਹੀਂ ਕਰ ਸਕਦੀ।
ਲੱਗਦਾ ਬੀਜੇਪੀ ਸਰਕਾਰ ਆਊ, ਹੂੰ
ਇਸ ਕਰਕੇ ਆ ਉਹ ਉਹ ਉਹਨਾਂ ਦੇ ਮੁਤਾਬਕ ਇਸੇ ਕਰਕੇ ਫੈਸਲੇ ਵਿਧਾਨ ਸਭਾ 'ਚ ਕਰ ਲੈਣੇ ਨਾ, ਕਰ ਲੈਣ ਜੋ ਮਰਜ਼ੀ ਕਰ ਲੈਣ, ਫੈਸਲੇ ਮੁੜ ਕੇ ਬਦਲਾਉਂਦੇ ਨਹੀਂ।
ਪਰ ਅਗਲਿਆਂ ਦੇ ਕੋਲ ਚੁਰਾਨਵੇਂ ਨੇ ਇਸ ਸਮੇਂ, ਤੁਸੀਂ ਦੋ। ਹਾਂ ਹਾਂ ਹਾਂ
ਹੁਣ ਤਕਲੀਫ ਤਾਂ ਇਹਨਾਂ ਨੂੰ ਇਹੀ ਕਿ ਮੋਦੀ ਜੀ ਪੈਸੇ ਫੈਸਲੇ ਬਦਲ ਰਹੇ ਆ, ਗਲਤ ਫੈਸਲੇ ਹੋਏ ਦੇ, ਇਸ ਕਰਕੇ ਤਕਲੀਫ ਆ ਸਾਰੀਆਂ ਪਾਰਟੀਆਂ ਨੂੰ।
ਹੂੰ
ਇਸ ਕਰਕੇ ਸਾਨੂੰ ਕੋਈ ਖਤਰਾ
ਕਿਸੇ ਪ੍ਰਕਾਰ ਦਾ ਕੋਈ ਦਬਾਅ ਨਹੀਂ ਹੈਗਾ।
ਕਿਸੇ ਤਰ੍ਹਾਂ ਦਾ ਕੋਈ ਕੋਈ ਦਬਾਅ ਨਹੀਂ ਕਿਸੇ ਤਰ੍ਹਾਂ ਦਾ, ਬਿਲਕੁਲ ਗੱਲ ਉੱਥੇ ਡਟ ਕੇ ਕਰਾਂਗੇ, ਬਿਲਕੁਲ ਪੰਜਾਬ ਦੇ ਹੱਕਾਂ ਵਾਸਤੇ ਕਰਾਂਗੇ, ਕਿਉਂਕਿ ਪੰਜਾਬ ਦੀ ਲੜਾਈ ਲੜਨੀ ਪੰਜਾਬ ਵਾਸਤੇ, ਪੰਜਾਬ ਦੇ ਹੱਕਾਂ 'ਚ।
ਹੂੰ ਪੰਜਾਬ ਦੇ ਹੱਕਾਂ ਲਈ ਖੜੋਗੇ? ਤੁਹਾਡੀ ਪਾਰਟੀ ਪਾਰਟੀ ਲੈਵਲ ਦੇ ਉੱਤੇ ਕੋਈ ਦਬਾਅ ਪੈਂਦਾ, ਪ੍ਰੈਸ਼ਰ ਪੈਂਦਾ?
ਕੋਈ ਪਾਰਟੀ ਲੈਵਲ ਤੇ ਦਬਾਅ ਨਹੀਂ ਸਾਨੂੰ, ਇਹੀ ਹੈ।
ਹਾਂ
ਤੁਹਾਨੂੰ ਸਵੇਰੇ ਵੀ ਜਿਹੜੀ ਮੀਟਿੰਗ 'ਚ ਸਾਡੇ ਬੰਦੇ ਸ਼ਾਮਲ ਹੋਏ, ਸੁਨੀਲ ਜਾਖੜ ਜੀ ਸਾਡੇ ਪ੍ਰਧਾਨ, ਉਹਨਾਂ ਨੇ ਇਹੀ ਕਿਹਾ ਕਿ ਹਾਂ ਵੀ ਜਾਂ ਸਾਡੇ ਕੋਲ ਫਾਲਤੂ ਪਾਣੀ ਹੈ ਨਹੀਂ, ਅਸੀਂ ਨਹੀਂ ਕਿਸੇ ਨੂੰ ਦੇਵਾਂਗੇ, ਤੇ ਪੰਜਾਬ ਦੇ ਹੱਕ ਹੀ ਹੈ।
ਹਾਂ ਹੂੰ ਹੂੰ ਹਾਂ ਹੂੰ
ਜਾਂ ਤੇ ਉਹਨਾਂ ਕੋਲ ਹੋਰ ਕੋਈ ਕਿਹਾ ਤਾਂ ਦੱਸੋ।
ਹੂੰ
ਅਸੀਂ ਤਾਂ ਉਹੀ ਕਹਿੰਦੇ ਸੀ ਤਾਂ ਪੰਜਾਬ ਦੇ ਹੱਕਾਂ ਦੀ ਲੜਾਈ ਲੜਨੀ।
ਹਾਂ ਰਾਜਨੀਤੀ ਤੇ ਵੀ ਗੱਲ ਆਉਂਦੀ, ਤੁਹਾਡੇ ਸਿਆਸੀ ਕਰੀਅਰ ਤੇ ਵੀ ਕੋਈ ਦਿੱਕਤ ਨਹੀਂ?
ਸਾਨੂੰ ਕੋਈ, ਅਸੀਂ ਰਾਜਨੀਤੀ ਬਾਅਦ, ਪਹਿਲੇ ਦੇਸ਼ ਦਾ ਹਿੱਤ, ਸੂਬੇ ਦਾ ਹਿੱਤ, ਬਾਅਦ ਵਿੱਚ ਰਾਜਨੀਤੀ।
ਹੂੰ ਹੂੰ ਠੀਕ ਹੈ। ਤਾਂ ਜੰਗੀ ਲਾਲ ਮਹਾਜਨ ਜੀ ਐਮਐਲਏ ਮੁਕੇਰੀਆਂ ਤੋਂ ਬੀਜੇਪੀ ਦੇ ਵਿਧਾਇਕ ਨੇ ਔਰ।